ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਆਪ ਜੀ ਦਾ Sandhu dairy farm YouTube channel ਤੇ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਹੈ ਬਾਈ ਜੀ, ਜਿਹਦੇ ਵਿੱਚ ਬਹੁਤ ਸੋਹਣੀ ਸੁਨੱਖੀ ਦੂਜਾ ਸੂਆ ਵਹਿੜ ਤੁਹਾਡੇ ਵਾਸਤੇ ਸੂਈ ਸਵਾਈ ਲੈ ਕੇ ਹਾਜ਼ਰ ਹੋਏ ਆ। ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜਗਦੇਵ ਸਿੰਘ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਜੀ।
ਠੀਕ ਆ ਜੀ। ਤੇ ਬਾਈ ਜੀ, ਕੀ ਡਿਟੇਲ ਆ ਦੀ ਵਹਿੜ ਦੀ?
ਆ ਦੂਜਾ ਸੂਆ ਵਹਿੜ ਹੈ ਬਾਈ।
ਠੀਕ ਆ ਜੀ।
ਅੱਜ ਨੂੰ ਚੌਦਾਂ ਪੰਦਰਾਂ ਕਿਲੋ ਸੂਈ ਨੂੰ ਤੇ ਬਾਰਾਂ ਕਿਲੋ ਸਹੀ ਬਾਈ ਦੁੱਧ ਤਿਆਰ ਹੈ, ਥੱਲੇ ਕਹਿਣ ਦਾ ਨਹੀਂਗਾ, ਚੋਣ ਦਾ ਦੁੱਧ ਆ ਬਾਈ ਬਾਰਾਂ ਕਿਲੋ।
ਠੀਕ ਆ ਜੀ। ਬਾਰਾਂ ਕਿਲੋ ਦੁੱਧ ਜਿੰਨੀ ਦਾ ਚਵਾ ਕੇ ਦੇ ਦੋਗੇ ਜਲਾ?
ਹਾਂ, ਚਵਾ ਕੇ ਦਵਾਂਗੇ ਬਾਈ।
ਦੋ ਡੰਗ ਆਪਣੇ ਘਰੇ ਚੋਣ ਆ ਜੇ ਤਾਂ?
ਬਾਈ ਦੋ ਡੰਗ, ਚਾਰ ਡੰਗ, ਪੰਜ ਡੰਗ, ਜਿੰਨੇ ਵਾਲੀ ਮਰਜ਼ੀ ਚੋਲੇ ਬਾਈ, ਤਸੱਲੀ ਕਰਕੇ ਲੈ ਕੇ ਜਾਵੇ, ਆਪਣੇ ਤੇ ਯਕੀਨ ਆ ਬੰਦਾ।
ਲੈ ਵੀ ਦੋਸਤੋ, ਨਾ ਸਾਡੇ ਤੇ ਭੇਜਣ ਦੀ ਲੋੜ ਕੋਈ ਨਹੀਂ। ਦੋ ਡੰਗ, ਤਿੰਨ ਡੰਗ, ਚਾਰ ਡੰਗ ਆਦੀ ਜਦੋਂ ਤਸੱਲੀ ਹੋ ਗਈ, ਚੋ ਕੇ ਡੱਬੇ ਮਾਰ ਕੇ ਵਹਿੜ ਲੈ ਜੇ। ਦੂਜਾ ਸੂਆ, ਸੂਈ ਸਵਾਈ ਆ, ਬਾਰਾਂ ਲੀਟਰ ਬਾਈ ਜੀ ਹੁਣੀ ਦੁੱਧ ਦੱਸਦੇ ਆ ਕੰਡੇ ਡੱਬੇ ਵਾਲਾ।
ਆਪਾਂ ਬਾਈ ਚਵਾਨ ਤੋਂ ਬਗੈਰ ਦੇਣੀ ਵੀ ਨਹੀਂ ਆਪਾਂ।
ਉਹਦਾ ਤਸੱਲੀ ਕਰ ਲੈਣੀ ਆ ਤੇ ਤੋਰ ਪਰਖ, ਤੋਰ ਚਾਲ ਕਰਮ ਵਾਲੀ ਦੀ ਤੁਹਾਨੂੰ ਚੈੱਕ ਕਰਾਉਣੇ ਆ। ਲੈ ਵੀ ਦੋਸਤੋ, ਤੋਰ ਚਾਲ ਕਰਮ ਵਾਲੀ ਦੀ ਚੈੱਕ ਕਰ ਲਓ। ਤੋਰੇ ਤਾਰੇ ਸੋਹਣੇ ਦੀ ਆ, ਥਣ ਲੇਵੇ ਦੀ ਸਾਫ ਆ ਜੀ, ਕੱਲਾ ਕੱਲਾ ਥਣ ਆ, ਮੁੱਠੀ ਵਾਲਾ, ਹੱਥੀ ਚਵਾਈ ਵਾਲਾ। ਫੇਸ ਕੁਆਲਿਟੀ ਚੈੱਕ ਕਰੋ ਜੀ, ਆ ਥਣ ਨੇੜ ਤੋਂ ਚੈੱਕ ਕਰ ਲਓ ਜੀ। ਲਓ ਜੀ, ਚੰਗੀ ਸੋਹਣੀ ਵਹਿੜ ਆ ਜੀ। ਤੇ ਜਾਇਜ਼ ਡਿਮਾਂਡ ਕੀ ਆ ਬਾਈ ਜੀ ਇਹਦੀ ਦੇਣ ਲੈਣੀ?
ਬਾਈ ਪੰਤਾਲੀ ਹਜ਼ਾਰ ਚ ਮਾਣ ਤਾਨ ਨਹੀਂ ਕਰਨਾ, ਛੋਟ ਛੱਪਾ ਹੀ ਹੋਊਗਾ, ਬਾਹਲਾ ਮਾਣ ਤਾਨ ਨਹੀਂ ਹੋਣਾਗਾ। ਆਪਾਂ ਮੰਨ ਲਓ ਲੋਕਾਂ ਵਾਲਾ ਨਹੀਂ ਕੀਤਾ, ਪਚਵੰਜਾ ਨਹੀਂ ਕੀਤਾ, ਆਪਾਂ ਸੱਠ ਨਹੀਂ ਕੀਤਾ, ਛੋਟ ਛੱਪਾ ਹੀ ਹੋਣਾ ਬਾਈ।
ਠੀਕ ਆ ਜੀ। ਪੰਤਾਲੀ ਹਜ਼ਾਰ ਚੋਂ ਛੋੜ ਛੱਪਾ ਮਾਨਤਾਨ ਬਾਈ ਜੀ ਦਾ ਹੋ ਜਾਊਗਾ।
ਹਾਂਜੀ।
ਤੇ ਵਹਿੜ ਦੋਸਤੋ ਸੋਹਣੀ ਆ। ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਛਿਹੱਤਰ ਪੰਜ ਉਨਾਸੀ ਬਾਨਵੇਂ ਚਾਰ ਸੌ ਚਾਲੀ, ਛਿਹੱਤਰ ਪੰਜ ਉਨਾਸੀ ਬਾਨਵੇਂ ਚਾਰ ਸੌ ਚਾਲੀ।
ਆਹ ਦੋਸਤੋ ਮੋਬਾਈਲ ਨੰਬਰ ਆ ਬਾਈ ਜੀ ਦਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਪਿੰਡ ਬਰਗਾੜੀ ਆ ਤੇ ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਨੂੰ ਜੈਤੋ ਆ। ਵੀਡੀਓ ਸੋਹਣੀ ਲੱਗੇ ਅੱਗੇ ਸ਼ੇਅਰ ਤੇ ਲਾਈਕ ਕਰ ਲਿਓ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਜੀ।